ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਪ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਧੀ ਦੀ ਮੰਗਣੀ ਵੀਰਵਾਰ ਨੂੰ ਦਿੱਲੀ ਦੇ ਸ਼ੰਗਾਰੀ ਲਾ ਹੋਟਲ ਵਿੱਚ ਮਨਾਈ ਗਈ। ਇਸ ਮੌਕੇ ਕੇਜਰੀਵਾਲ ਅਤੇ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਸਟੇਜ ਤੇ ਜ਼ੋਰਦਾਰ ਡਾਂਸ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਆਪਣੀ ਪਤਨੀ ਨਾਲ ਭੰਗੜਾ ਪਾਉਂਦੇ ਨਜ਼ਰ ਆਏ ਤੇ ਮੀਡੀਆ ਰਿਪੋਰਟਾਂ ਮੁਤਾਬਕ ਹਰਸ਼ਿਤਾ ਕੇਜਰੀਵਾਲ ਦੀ ਮੰਗਣੀ ਸੌਰਵ ਜੈਨ ਨਾਲ ਹੋ ਗਈ ਹੈ। ਇਹ ਮੰਗਣੀ ਸਮਾਰੋਹ ਪੂਰੀ ਤਰ੍ਹਾਂ ਨਿੱਜੀ ਸੀ। ਪੰਜਾਬ ਵਿੱਚ ਭਿਆਨਕ ਗਰਮੀ ਦੇ ਵਿਚਾਲੇ ਰਾਹਤ ਦੀ ਖਬਰ ਸਾਹਮਣੇ ਆਈ ਹੈ। ਦਰਅਸਲ ਰਾਜ ਦੇ ਕਈ ਇਲਾਕਿਆਂ ਵਿੱਚ ਮੌਸਮ ਦਾ ਮਿਜਾਜ ਬਦਲ ਗਿਆ ਹੈ। ਸੰਗਰੂਰ ਵਿੱਚ ਤੇਜ਼ ਹਵਾਵਾਂ ਅਤੇ ਭਾਰੀ ਤੂਫਾਨ ਤੋਂ ਬਾਅਦ ਭਾਰੀ ਮੀਂਹ ਪਿਆ ਹੈ ਤੇ ਭਿਆਨਕ ਤੂਫਾਨ ਅਤੇ ਤੇਜ਼ ਬਾਰਿਸ਼ ਨਾਲ ਭਾਰੀ ਗੜੇਮਾਰੀ ਵੀ ਹੋਈ ਹੈ। ਪਹਿਲੀ ਵਾਰ ਮੋਬਾਈਲ ਨੈਟਵਰਕ ਅਤੇ ਬਿਜਲੀ ਸਪਲਾਈ ਠੱਪ ਹੋਈ। ਪਿਛਲੇ 1 ਘੰਟੇ ਤੋਂ ਤੇਜ਼ ਬਾਰਿਸ਼ ਹੋ ਰਹੀ ਹੈ ਤੇ ਕਿਸਾਨਾਂ ਦੀ ਫਸਲ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਪੰਜਾਬ ਵਿੱਚ ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਹੋ ਰਹੀ ਹੈ ਤੇ ਕਿਸਾਨਾਂ ਦੀ ਚਿੰਤਾ ਵਧਾ ਦਿੱਤੀ ਹੈ। ਮੰਡੀਆਂ ਤੇ ਖੇਤਾਂ ਦੇ ਵਿੱਚ ਪਈ ਕਿਸਾਨਾਂ ਦੀ ਕਣਕ ਦੀ ਫਸਲ ਦਾ ਨੁਕਸਾਨ ਹੋ ਰਿਹਾ ਹੈ। ਮੰਡੀਆਂ ਵਿੱਚ ਪਈ ਫਸਲ ਨੂੰ ਨੁਕਸਾਨ ਤਰਪਾਲਾਂ ਤੇ ਪੱਲੀਆਂ ਨਾਲ ਢੱਕ ਕੇ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਪੰਜਾਬ ਦੇ ਕਈ ਇਲਾਕਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ, ਹਲਕੀ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। 2 ਸਾਲ ਬਾਅਦ ਵਾਰਸ ਪੰਜਾਬ ਦੇ ਮੁਖੀ ਐਮਪੀ ਅੰਮ੍ਰਿਤਪਾਲ ਸਿੰਘ ਪੰਜਾਬ ਆ ਸਕਦੇ ਹਨ। ਪੰਜਾਬ ਪੁਲਿਸ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਉਹਨਾਂ ਨੂੰ ਲੈਣ ਲਈ ਗਈ ਹੈ। ਅੰਮ੍ਰਿਤਪਾਲ ਨੂੰ ਅਸਾਮ ਦੀ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ, ਫਿਰ ਟ੍ਰਾਂਜ਼ਿਟ ਰਿਮਾਂਡ ਤੇ ਲੈਣ ਮਗਰੋਂ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ। ਅੰਮ੍ਰਿਤਪਾਲ ਤੇ NSA 22 April ਨੂੰ ਖਤਮ ਹੋ ਰਿਹਾ ਸੀ, ਯਾਨੀ ਹੁਣ ਅੰਮ੍ਰਿਤਪਾਲ ਸਿੰਘ ਖਿਲਾਫ NSA ਨਹੀਂ ਵਧੇਗਾ। ਹੁਣ ਤੱਕ ਅੰਮ੍ਰਿਤਪਾਲ ਦੇ 9 ਸਾਥੀ ਨੂੰ ਪੰਜਾਬ ਲਿਆਂਦਾ ਗਿਆ ਹੈ। ਸਾਰਿਆਂ ਤੇ NSA ਖਤਮ ਕਰ ਦਿੱਤਾ ਗਿਆ ਸੀ। ਅੰਮ੍ਰਿਤਪਾਲ ਸਿੰਘ ਦਾ ਸਭ ਤੋਂ ਕਰੀਬੀ ਸਾਥੀ ਪੱਪਲਪ੍ਰੀਤ ਨੂੰ ਵੀ ਪਿਛਲੇ ਹਫ਼ਤੇ ਹੀ ਪੰਜਾਬ ਲਿਆਂਦਾ ਗਿਆ ਸੀ। ਸਾਰਿਆਂ ਤੇ ਅਜਨਾਲਾ ਥਾਣੇ ਤੇ ਹੋਏ ਹਮਲੇ ਨੂੰ ਲੈ ਕੇ ਕੇਸ ਚੱਲ ਰਿਹਾ ਹੈ। ਸਭ ਤੋਂ ਪਹਿਲਾਂ ਪਿਛਲੇ ਮਹੀਨੇ ਅੰਮ੍ਰਿਤਪਾਲ ਦੇ 7 ਸਾਥੀਆਂ ਨੂੰ ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਲਿਆਂਦਾ ਗਿਆ ਸੀ। ਕੈਨੇਡਾ ਜਾਣ ਦੇ ਚਾਹਵਾਨ ਭਾਰਤੀਆਂ ਲਈ ਹੁਣ ਰਾਹ ਸੌਖਾ ਨਹੀਂ ਰਹੇਗਾ, ਕਿਉਂਕਿ ਅਗਲੀ ਕੈਨੇਡੀਅਨ ਸਰਕਾਰ ਬਣਾਉਣ ਦੇ ਦੋ ਮੋਹਰੀ ਦਾਅਵੇਦਾਰਾਂ ਨੇ ਸਪਸ਼ਟ ਕੀਤਾ ਹੈ ਕਿ ਦੇਸ਼ ਵਿੱਚ ਇਮੀਗ੍ਰੇਸ਼ਨ ਪਾਬੰਦੀਆਂ ਨੇੜਲੇ ਭਵਿੱਖ ਵਿੱਚ ਵੀ ਜਾਰੀ ਰਹਿਣਗੀਆਂ। ਇੱਥੇ ਦੱਸ ਦਈਏ ਕਿ ਕੈਨੇਡਾ ਵਿੱਚ 28 ਅਪ੍ਰੈਲ ਨੂੰ VOTING ਹੋਵੇਗੀ। ਬੁੱਧਵਾਰ ਨੂੰ ਮੌਂਟਰੀਅਲ ਵਿੱਚ ਅਧਿਕਾਰਤ ਫ੍ਰੈਂਚ ਭਾਸ਼ਾ ਬਹਿਸ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਅਤੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰੇ ਪੋਲੀਵਰ ਨੇ ਇਸ ਵੱਲ ਸੰਕੇਤ ਦਿੱਤਾ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਸਿਸਟਮ ਕੰਮ ਨਹੀਂ ਕਰ ਰਿਹਾ, ਖਾਸ ਕਰਕੇ ਮਹਾਮਾਰੀ ਤੋਂ ਬਾਅਦ। ਇਮੀਗ੍ਰੇਸ਼ਨ ਕਾਰਨ ਸਾਡੀ ਆਬਾਦੀ ਲਗਭਗ 3% ਵਧੀ ਹੈ। ਇਸ ਲਈ ਸਾਨੂੰ ਇੱਕ ਨਿਸ਼ਚਿਤ ਸਮੇਂ ਲਈ ਸਮਾਂ ਸੀਮਾ ਰੱਖਣ ਦੀ ਲੋੜ ਹੈ। ਦੂਜੇ ਪਾਸੇ ਪੋਲੀਵਰ ਨੇ ਨਵੀਂ ਆਉਣ ਵਾਲੀ ਗਿਣਤੀ ਨੂੰ ਘਟਾਉਣ ਦੀ ਗੱਲ ਕੀਤੀ ਹੈ। ਪੋਲੀਵਰ ਨੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸਾਨੂੰ ਇਮੀਗ੍ਰੇਸ਼ਨ ਪੱਧਰ ਤੇ ਵਾਪਸ ਜਾਣਾ ਚਾਹੀਦਾ ਹੈ, ਜਿੱਥੇ ਆਬਾਦੀ ਕਦੇ ਵੀ ਘਰਾਂ, ਨੌਕਰੀਆਂ ਜਾਂ ਉਪਲਬਧ ਸਿਹਤ ਸੰਭਾਲ ਦੀ ਗਿਣਤੀ ਨਾਲੋਂ ਤੇਜ਼ੀ ਨਾਲ ਨਹੀਂ ਵਧਦੀ। ਇਸ ਬਹਿਸ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਕੈਨੇਡਾ ਵਿਰੁੱਧ ਟੈਰਿਫ ਸਮੇਤ ਉਹਨਾਂ ਦੀਆਂ ਧਮਕੀਆਂ ਦਾ ਮੁੱਦਾ ਵੀ ਹਾਵੀ ਰਿਹਾ। ਕੰਜ਼ਰਵੇਟਿਵ ਨੇਤਾ ਨੇ ਸਰਕਾਰ ਦੀਆਂ ਨੀਤੀਆਂ ਲਈ ਕਾਰਨੀ ਤੇ ਹਮਲਾ ਕਰਦੇ ਹੋਏ ਕਿਹਾ ਕਿ ਕੋਈ ਵੀ ਡੋਨਲਡ ਟਰੰਪ ਦੇ ਫੈਸਲੇ ਨੂੰ ਕੰਟਰੋਲ ਨਹੀਂ ਕਰ ਸਕਦਾ, ਪਰ ਅਸੀਂ ਆਪਣੀ ਘਰੇਲੂ ਅਰਥ ਵਿਵਸਥਾ ਨੂੰ ਉਹਨਾਂ ਆਰਥਿਕ ਨੀਤੀਆਂ ਨੂੰ ਉਲਟਾ ਕੇ ਕੰਟਰੋਲ ਕਰ ਸਕਦੇ ਹਾਂ ਜੋ ਲਿਬਰਲ ਪਾਰਟੀ ਨੇ ਲਿਆਂਦੀ ਸੀ, ਜਿਨ੍ਹਾਂ ਨੇ ਸਾਡੀ ਆਰਥਿਕਤਾ ਨੂੰ ਕਮਜ਼ੋਰ ਕੀਤਾ। ਜਿਵੇਂ ਕਿ ਮੌਜੂਦਾ ਸਰਵੇਖਣ ਦੱਸਦੇ ਹਨ ਕਿ ਲਿਬਰਲ ਕੋਲ 40% ਤੋਂ ਵੱਧ ਸਮਰਥਨ ਹੈ, ਉਹ ਸੰਭਾਵੀ ਬਹੁਮਤ ਵਾਲੀ ਸਰਕਾਰ ਦੇ ਰਾਹ ਤੇ ਜਾ ਰਹੇ ਹਨ, ਜਦੋਂ ਕਿ ਕੰਜ਼ਰਵੇਟਿਵ ਪਾਰਟੀ ਕੋਲ ਵੀ 40% ਦੇ ਨੇੜੇ ਸਮਰਥਨ ਹੈ, ਪਰ ਉਹ ਓਟਵਾ ਵਿੱਚ ਸੱਤਾ ਵਿੱਚ ਵਾਪਸ ਆਉਣ ਤੋਂ ਘੱਟ ਹੋਣ ਦੀ ਸੰਭਾਵਨਾ ਹੈ। ਸਟੇਜ ਤੇ ਬਲਾਕ ਕਿਊਬਿਕ ਨੇਤਾ ਅਤੇ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਜਗਮੀਤ ਸਿੰਘ ਵੀ ਮੌਜੂਦ ਸਨ, ਜੋ ਦੋਵੇਂ ਸਿੰਗਲ ਅੰਕਾਂ ਵਿੱਚ ਪੋਲਿੰਗ ਕਰ ਰਹੇ ਸਨ। ਦੱਸ ਦਈਏ, ਕੈਨੇਡਾ ਜਾਣ ਦੇ ਚਾਹਵਾਨ ਭਾਰਤੀਆਂ ਲਈ ਰਾਹ ਸੌਖਾ ਨਹੀਂ ਰਿਹਾ, ਕਿਉਂਕਿ ਅਗਲੀ ਕੈਨੇਡੀਅਨ ਸਰਕਾਰ ਬਣਾਉਣ ਦੇ ਦੋ ਮੋਹਰੀ ਦਾਅਵੇਦਾਰਾਂ ਨੇ ਸਪਸ਼ਟ ਕੀਤਾ ਹੈ ਕਿ ਦੇਸ਼ ਵਿੱਚ ਇਮੀਗ੍ਰੇਸ਼ਨ ਪਾਬੰਦੀਆਂ ਨੇੜਲੇ ਭਵਿੱਖ ਵਿੱਚ ਵੀ ਜਾਰੀ ਰਹਿਣਗੀਆਂ। ਜਿੱਥੇ ਦੱਸ ਦਈਏ ਕੈਨੇਡਾ ਵਿੱਚ 28 ਅਪ੍ਰੈਲ ਨੂੰ VOTING ਹੋਵੇਗੀ, ਉੱਥੇ ਬੁੱਧਵਾਰ ਨੂੰ ਮੌਂਟਰੀਅਲ ਵਿੱਚ ਇੱਕ ਅਧਿਕਾਰਿਤ ਫ੍ਰੈਂਚ ਭਾਸ਼ਾ ਬਹਿਸ ਦੌਰਾਨ ਕੈਨੇਡੀਅਨ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦੇ ਨੇਤਾ ਮਾਰਕ ਕਾਰਨੀ ਅਤੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਵਰ ਨੇ ਇਸ ਗੱਲ ਵੱਲ ਸੰਕੇਤ ਦਿੱਤਾ ਹੈ ਕਿ ਇਮੀਗ੍ਰੇਸ਼ਨ ਤੇ ਪਾਬੰਦੀਆਂ ਜਾਰੀ ਰਹਿਣਗੀਆਂ।
ਕੀ ਹਾਲ ਹੈ ਦੋਸਤੋ? ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ? ਪਰਿਵਾਰ ਤੁਹਾਡਾ ਸਭ ਠੀਕ ਠਾਕ ਹੋ? ਅੱਜ ਦਿਨ ਸ਼ਨੀਵਾਰ ਹੈ, ਸੈਟਰਡੇ, ਫਰਾਈਡੇ, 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 ਸੌਰੀ, ਕੱਲ ਵੀ ਗਲਤ ਬੋਲਿਆ ਗਿਆ ਯਾਰ, ਪਤਾ ਨਹੀਂ ਧਿਆਨ ਕਿੱਥੇ ਹੁੰਦਾ ਕਈ ਵਾਰੀ। ਸੋ ਸ਼ੁੱਕਰਵਾਰ ਦਾ ਦਿਨ ਹੈ। ਹੋਰ ਠੀਕ ਠਾਕ ਹੋ? ਔਰ ਆਸ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਰਾਜਾ ਵੜਿੰਗ ਅੱਜ ਫੇਰ ਤੁਹਾਨੂੰ ਇੱਕ ਖਬਰ ਦੇਣੀ ਚਾਹੁੰਦਾ। ਸੋ ਪਤਾ ਚੱਲਿਆ ਕਿ ਰਾਤ ਨੂੰ, ਦੇਰ ਰਾਤ ਨੂੰ, ਸਵੇਰ ਦੀ ਖਬਰ ਹੈ ਕਿ ਅਜਨਾਲਾ ਦੇ ਫੇਰ ਪੁਲਿਸ ਸਟੇਸ਼ਨ ਤੇ, ਅਜਨਾਲਾ ਨਾ, ਅਜਨਾਲਾ ਦੇ ਪੁਲਿਸ ਸਟੇਸ਼ਨ ਤੇ ਹੈਂਡ ਗ੍ਰਨੇਡ ਚੱਲ ਗਿਆ ਹੈ। ਸੋ ਜੋ ਰੋਜ਼ਾਨਾ ਅਸੀਂ ਗੱਲ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਔਰ ਦਿਨ ਦਿਹਾੜੇ ਇਹ ਕੰਮ ਦਿਨ ਬਰ ਦਿਨ ਲਗਾਤਾਰ ਵੱਧਦਾ ਜਾ ਰਿਹਾ ਹੈ। ਸੋ ਹੈਂਡ ਗ੍ਰਨੇਡ ਜਿਹੜਾ ਚੱਲਿਆ, ਉਹ ਛੱਤ ਤੇ ਡਿੱਗਿਆ ਔਰ ਨੁਕਸਾਨ, ਮੇਰਾ ਖਿਆਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਔਰ ਪਿਛਲੇ ਕਈ ਦਿਨਾਂ ਤੋਂ ਹੈਂਡ ਗ੍ਰਨੇਡਸ ਦਾ ਤੇ ਬੰਬ ਧਮਾਕਿਆਂ ਦਾ ਰੌਲਾ ਵੀ ਪੈ ਰਿਹਾ ਹੈ। ਬਾਜਵਾ ਸਾਹਿਬ ਤੇ ਇਸ ਗੱਲ ਕਹਿਣ ਤੇ, ਉਹਨਾਂ ਦੀ ਚਿੰਤਾ ਜ਼ਾਹਿਰ ਕਰਨ ਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ ਔਰ ਨਾਲ ਹੀ ਨਾਲ ਉਹਨੂੰ ਸੱਚ ਬਣਾਉਣ ਵਾਸਤੇ ਵੀ ਇਹ ਗੱਲ ਬਾਜਵਾ ਸਾਹਿਬ ਜੋ ਕਹਿ ਰਹੇ ਗਲਤ ਹੈ। ਆ ਦੇਖ ਲਓ, ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਸੀ, ਉਹ ਰਾਤੀ ਫੇਰ ਘਟਨਾ ਵਾਪਰ ਗਈ।
ਸੋ ਅਮਨ ਅਰੋੜਾ ਸਾਹਿਬ ਦੀ ਮੈਂ ਸੁਣ ਰਿਹਾ ਸੀ, ਉਹਨਾਂ ਨੇ ਪਹਿਲਾਂ ਤਾਂ ਧਰਨਾ ਲਾਤਾ ਇਸ ਵੀ ਕਾਂਗਰਸ ਲਾ ਰਹੀ ਹੈ ਤਾਂ ਅਸੀਂ ਸੱਤਾਧਾਰੀ ਪਾਰਟੀ ਵੀ ਧਰਨਾ ਲਾ ਦਿੰਦੀ ਹੈ। ਫਿਰ ਉਹਨਾਂ ਨੇ ਇਹ ਗੱਲ ਕਹਿਤੀ ਉਹ ਕਿ ਪੰਨੂ ਸਾਹਿਬ ਕਹਿ ਰਹੇ ਨੇ, ਉਹ ਜਿਹੜਾ ਗੁਰਵੰਤ ਪੰਨੂ ਹੈ, ਮੈਂ ਤਾਂ ਕਿਹਾ ਉਹਨੂੰ ਫੜ ਕੇ ਲਿਆਓ ਇੱਥੇ, ਉਹਨੂੰ ਬੰਦੇ ਦਾ ਪੁੱਤ ਬਣਾਓ, ਹਰ ਚੀਜ਼ ਦੀ ਜ਼ਿੰਮੇਵਾਰੀ ਲੈ ਲੈਂਦਾ ਉਹ, ਤੁਹਾਡੀ ਸਰਕਾਰ ਹੈ, ਲੈ ਕੇ ਨਾ ਆਓ ਉਹਨੂੰ। ਸੋ ਉਹਨੇ ਗੱਲ ਕਹਿਤੀ, ਉਹ ਜਿਹੜਾ ਪੰਨੂ ਹੈ, ਕਿ ਹਾਂ, ਹੈਂਡ ਗ੍ਰਨੇਡ ਪੰਜਾਬ ਦੇ ਵਿੱਚ ਆਏ ਵੇ ਹੈ, ਸੋ ਹੈਗੇ ਨੇ ਹੈਂਡ ਗ੍ਰਨੇਡਸ। ਸੋ ਨਾਲ ਦੀ ਨਾਲ ਇਸ ਗੱਲ ਦੀ ਅਮਨ ਅਰੋੜਾ ਜੀ ਪੁਸ਼ਟੀ ਕਰ ਰਹੇ ਆ ਵੀ ਪੰਨੂ ਸਾਹਿਬ ਵੀ ਕਹਿ ਰਹੇ ਵੀ ਹੈਂਡ ਗ੍ਰਨੇਡ ਪੰਜਾਬ ਚ ਆਏ ਆ। ਇਹ ਰਿਸ਼ਤਾ ਕੀ ਹੈ? ਉਹ ਪੰਨੂ ਤਾਂ ਇਹ ਵੀ ਕਹਿ ਰਿਹਾ ਵੀ 20 ਮਿਲੀਅਨ ਮੈਂ ਆਮ ਆਦਮੀ ਪਾਰਟੀ ਨੂੰ ਇਲੈਕਸ਼ਨਾਂ 'ਚ ਦਿੱਤਾ ਹੈ। ਸੋ ਪੰਨੂ ਦੀ ਗੱਲ ਤੇ ਮੰਨਣਾ ਤਾਂ ਫਿਰ ਇਸ ਗੱਲ ਤੇ ਵੀ ਮੰਨਣਾ ਪਊਗਾ ਪੰਨੂ ਦੀ ਕਿ ਤੁਸੀਂ ਆਪਣੀ ਗੱਲ ਦੇ ਰਾਹੀਂ ਇਹ ਕਹਾਣੀ ਬਾਜਵਾ ਸਾਹਿਬ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਪੰਨੂ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਇਹੀ ਬਾਜਵਾ ਸਾਹਿਬ ਕਹਿ ਰਹੇ ਹੈ। ਸੋ ਪੰਨੂ ਇਹ ਵੀ ਕਹਿ ਰਿਹਾ ਕਿ ਮੈਂ ਇਲੈਕਸ਼ਨਾਂ 'ਚ ਤੁਹਾਨੂੰ ਸਰਕਾਰ ਬਣਾਉਣ ਨੂੰ 20 ਮਿਲੀਅਨ ਦਿੱਤਾ ਹੈ। ਸੋ ਜ਼ਰਾ ਇਹਦੇ ਬਾਰੇ ਵੀ ਫੇਰ ਅਮਨ ਅਰੋੜਾ ਜੀ, ਮੈਂ ਤੁਹਾਡੇ ਤੋਂ ਉਮੀਦ ਨਹੀਂ ਕਰਦਾ ਸੀ ਕਿ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਮੇਰੇ ਨਾਲ ਬਹਿਸ ਕਰ ਲੈਣ, ਮੈਂ ਉਧੇੜ ਦੂੰਗਾ। ਦੇਖੋ ਯਾਰ, ਤੁਹਾਡੇ ਤੋਂ ਉਮਰ 'ਚ ਬਹੁਤ ਵੱਡੇ ਨੇ ਬਾਜਵਾ ਸਾਹਿਬ, ਮੇਰੇ ਖਿਆਲ 20-25 ਸਾਲ ਵੱਡੇ ਹੋਣੇ ਆ। ਤੁਸੀਂ 50 ਸਾਲ ਦੇ ਹੋ, 70 ਸਾਲ ਦੇ ਨੇ। ਸੋ ਇਹ ਗੱਲ ਸ਼ੋਭਾ ਨਹੀਂ ਦਿੰਦੀ ਇੱਕ ਤਾਂ ਤੁਹਾਨੂੰ। ਕੋਈ ਆਪਾਂ ਹੁਣ ਪੋਲੀਟੀਸ਼ੀਅਨ ਹੈ, ਕੋਈ ਜੰਗ ਦੇ ਕੋਈ ਮੱਲ ਤਾਂ ਘੁਲਣ ਵਾਲੇ ਹੈ ਨਹੀਂ, ਅਖਾੜੇ 'ਚ ਘੁਲਣ ਵਾਲੇ। ਫਿਰ ਉਧੇੜਨ ਉਧੂੜਨ ਵਾਲੀ ਗੱਲ ਜਿਹੜੀ ਹੈਗੀ ਆ, ਤੁਹਾਨੂੰ ਬਾਜਵਾ ਸਾਹਿਬ ਨੂੰ ਇਸ ਇਸ਼ੂ ਤੇ ਬੇਸਿਕਲੀ ਬੋਲਣ ਤੋਂ ਮਨਾ ਕੀਤਾ ਹਾਈ ਕੋਰਟ ਨੇ, ਨਹੀਂ ਤਾਂ ਉਹ ਸਾਰੀ ਕਹਾਣੀ ਤੇ ਸਾਰੇ ਤੁਹਾਡੇ ਜਿਹੜੇ ਸਵਾਲਾਂ ਦਾ ਜਵਾਬ ਦੇ ਦਿੰਦੇ ਹੁਣ ਤੱਕ। ਲੇਕਿਨ ਮੇਰਾ ਖਿਆਲ ਕੋਰਟ ਵੱਲੋਂ ਪਾਬੰਦੀ ਹੋਣ ਦੇ ਕਾਰਨ ਹਰ ਚੀਜ਼ ਦਾ ਜਵਾਬ ਜਿਹੜਾ ਉਹ ਨਹੀਂ ਦੇ ਸਕਦੇ। ਸੋ ਐਵੇਂ ਵਕਾਲਤ ਨਾ ਕਰੋ ਤੁਸੀਂ। ਬਿਲਕੁਲ ਜਨਤਾ ਜਾਣਦੀ ਹੈ ਕਿ ਤੁਸੀਂ ਬਿਲਕੁਲ ਧੱਕੇ ਨਾਲ ਉਹਨਾਂ ਤੇ ਪਰਚਾ ਦਿੱਤਾ। ਉਹਨਾਂ ਨੇ ਕੰਸਰਨ ਸ਼ੋ ਕੀਤਾ ਸੀ ਤੇ ਜਿਸ ਪ੍ਰਕਾਰ ਸਿੱਖਿਆ ਕ੍ਰਾਂਤੀ ਦੀ ਬਦਨਾਮੀ ਹੋ ਰਹੀ ਸੀ, ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ, ਤੇ ਲੋਕ ਇਹ ਮਹਿਸੂਸ, ਤੁਸੀਂ ਆਖਿਆ ਯਾਰ ਉਹਨੇ ਸਿੱਖਿਆ ਕ੍ਰਾਂਤੀ ਟਾਇਲਟ ਕਿੰਗ ਵਾਲੇ ਨੂੰ ਕਿਵੇਂ ਬੰਦ ਕਰੀਏ? ਇਹ ਤੁਹਾਡੀ ਪੁਰਾਣੀ ਆਦਤ ਹੈ ਕਿ ਡਾਈਵਰਟ ਕਰੋ। ਸੋ ਉਹ ਇਸ ਕਰਕੇ ਤੁਸੀਂ ਇਹ ਇਸ਼ੂ ਨੂੰ ਚੱਕਿਆ, ਇਹ ਮੰਨ ਲਓ, ਐਵੇਂ ਨਾ ਦਬੀ ਆਵਾਜ਼ 'ਚ ਤੇ ਪਾਰਟੀ ਦੇ ਕਹਿਣ ਤੇ ਐਵੇਂ ਕਹੀ ਜਾਓ। ਦੂਜਾ, ਉਹ ਕੱਲ ਪਰਸੋਂ ਦੀ ਖਬਰ ਆ ਗਈ ਆ, ਉਹ ਫੁਲਕਾਰੀਆਂ ਲਾ ਕੇ ਉਦਘਾਟਨ ਕਰੀ ਜਾਂਦੇ ਹੋ ਮਹਾਰਾਜ।
ਲੁਧਿਆਣੇ 'ਚ ਹੀ ਕਰਤਾ ਫੁਲਕਾਰੀਆਂ ਲਾ ਕੇ। ਅੱਜ ਖਬਰ ਆਈ ਹੈ, ਫੁਲਕਾਰੀ ਤਾਂ ਨਾ ਲਾਓ, ਫੁਲਕਾਰੀ ਤਾਂ ਸਾਡੇ ਪੰਜਾਬ ਦਾ ਵਿਰਸਾ ਹੈ ਬਈ। ਉਹ ਬਾਥਰੂਮਾਂ ਦੇ ਅੱਗੇ ਫੁਲਕਾਰੀਆਂ, ਗੇਟ ਲਾਏ ਨਹੀਂ, ਗੇਟ ਲਾਏ ਨਹੀਂ ਤੇ ਉਦਘਾਟਨ ਬੱਗਾ ਜੀ ਨੇ ਕਰਤਾ। ਬੱਗਾ ਜੀ ਸੀ ਲੁਧਿਆਣੇ ਤੋਂ। ਸੋ ਯਾਰ ਅਮਨ ਜੀ, ਪ੍ਰਧਾਨ ਹੋ, ਮਾੜਾ ਮੋਟਾ ਕੁਝ ਗੌਰ ਫਰਮਾਓ, ਜਮਾਂ ਜਮਾਂ ਕੰਮ ਖਰਾਬ ਹੋਈ ਜਾਂਦਾ ਹੈ। ਸੋ ਇੱਧਰ ਧਿਆਨ ਦਿਓ, ਬਾਜਵਾ ਸਾਹਿਬ ਨੂੰ ਨਾ ਦਿਓ। ਬਾਕੀ ਜੇ ਤੁਹਾਡਾ ਇੱਛਾ ਹੋਈ ਵੀ ਸਾਹਮਣੇ ਬਹਿ ਕੇ ਤੁਸੀਂ ਉਧੇੜਨ ਵਾਲੀ ਗੱਲ, ਉਹਦੇ ਤੁਸੀਂ, ਮੈਂ ਤੁਹਾਨੂੰ ਸੁਣ ਰਿਹਾ ਸੀ ਅਮਨ ਜੀ, ਤੁਸੀਂ ਕਿਹਾ ਮਜੀਠੀਆ ਸਾਹਿਬ ਨੂੰ ਵੀ ਮੈਂ ਉਧੇੜ ਦਿਆਂਗਾ ਮੇਰੇ ਸਾਹਮਣੇ ਬੈਠੇ। ਇਹ ਕਿਹਨੂੰ ਕਿਹਨੂੰ ਉਧੇੜੋਗੇ ਤੁਸੀਂ ਦੱਸੋ? ਕਿਉਂ ਐਂ ਕਰਦੇ ਹੋ? ਤੁਸੀਂ ਕਹੋ ਮੇਰੇ ਨਾਲ ਬੈਠ ਕੇ ਗੱਲ ਕਰ ਲੈਣੀ, ਇਹ ਨਾ ਕਿਹਾ ਕਰੋ। ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, you are a, ਅਸੀਂ ਤਾਂ ਬਾਜਵਾ ਸਾਹਿਬ ਵੀ ਉਹਦੇ ਮੈਨੂੰ ਕਹਿੰਦੇ ਸੀ, ਕਹਿੰਦੇ ਇਹ ਮੁੰਡਾ ਤਾਂ ਸਿਆਣਾ ਸੀ, ਇਹਨੂੰ ਕੀ ਹੋ ਗਿਆ? ਮੈਂ ਕਹਿੰਦਾ ਨਹੀਂ ਜੀ, ਕਈ ਵਾਰੀ ਦਬਾ ਦਬੂਚ ਕਰਨ ਕਹਿਣਾ ਹੀ ਪੈਂਦਾ ਹੈ। ਸੋ ਪਲੀਜ਼ ਇਹਦੇ ਤੇ ਗੌਰ ਫਰਮਾਓ ਤੇ ਬਾਕੀ ਤੁਹਾਡੇ ਸਾਰੇ ਸਵਾਲਾਂ ਦਾ ਅਸੀਂ ਜਵਾਬ ਦੇ ਦਿਆਂਗੇ ਸਮਾਂ ਆਉਣ ਤੇ, ਜਦੋਂ ਸਾਨੂੰ ਮਾਨਯੋਗ ਕੋਰਟ ਨੇ ਇਜਾਜ਼ਤ ਦਿੱਤੀ। ਤੇ ਧੰਨਵਾਦ। ਤੇ ਆਸ ਕਰਦਾ ਹਾਂ, ਪੰਜਾਬ ਪੁਲਿਸ ਨੂੰ ਬੇਨਤੀ ਕਰਦਾ ਹਾਂ, ਡੀਜੀਪੀ ਸਾਹਿਬ ਨੂੰ, ਕਿ ਸ਼ਾਇਦ ਕੱਲ ਨੂੰ ਖਬਰ ਨਾ ਆਵੇ ਕਿ ਹੈਂਡ ਗ੍ਰਨੇਡ ਕਿਤੇ ਹੋਰ ਡਿੱਗ ਪਿਆ। ਇਹ ਤੁਹਾਡੇ ਤੋਂ ਉਮੀਦ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਤੋਂ ਵੀ ਇਹ ਉਮੀਦ ਕਰਦੇ ਹਾਂ।